ਪਰਮ ਮਾਨ ਤੇ ਸਨਮਾਨਯੋਗ, ਬਹੁਤ ਹੀ ਸਤਿਕਾਰਯੋਗ ਇਸ ਧਰਨੇ ਤੇ ਬੈਠੇ ਬਹੁਤ ਲੰਮੇ ਸਮੇਂ ਤੋਂ ਨੌਜਵਾਨ ਵੀਰੋ, ਕਿਸਾਨ ਵੀਰੋ, ਮੇਰੇ ਭੈਣਾਂ, ਬਜ਼ੁਰਗੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਸਮਝਦਾ ਕਿ ਬਾਈ ਦੀਪ ਸਿੱਧੂ ਜੀ ਹੋਣੀ ਔਰ ਸਮੁੱਚੀ ਉਹਨਾਂ ਦੀ ਟੀਮ ਵਧਾਈ ਦੀ ਪਾਤਰ ਹੈ ਕਿ ਜਿਨ੍ਹਾਂ ਨੇ ਇੱਕ ਅਜਿਹਾ ਮੰਚ ਦਿੱਤਾ, ਜਿਹੜੇ ਮੰਚ ਦੇ ਉੱਪਰੋਂ ਖਾਸ ਤੌਰ ਤੇ ਜੋ ਦੇਖਣ ਨੂੰ ਮਿਲ ਰਿਹਾ ਹੈ ਕਿ ਪੰਜਾਬ ਦਾ ਹੀ ਨਹੀਂ ਬਲਕਿ ਸਮੁੱਚੇ ਦੇਸ਼ ਦਾ ਯੂਥ ਜਿਹਦੀਆਂ ਨਿਗਾਹਾਂ ਟਿਕੀਆਂ ਨੇ। ਮੈਂ ਬਹੁਤੀ ਲੰਬੀ ਗੱਲ ਨਹੀਂ ਕਰਨਾ ਚਾਹੁੰਦਾ, ਬੜੀਆਂ ਗੱਲਾਂ ਹੋਈਆਂ, ਮੈਂ ਸਿਆਸੀ ਗੱਲ ਵੀ ਕਰਨੀ ਨਹੀਂ ਚਾਹੁੰਦਾ। ਦੋ ਗੱਲਾਂ ਜ਼ਰੂਰ ਕਰਨੀਆਂ ਚਾਹਾਂਗਾ। ਪਹਿਲੀ ਗੱਲ, ਜਿਵੇਂ ਇੱਥੇ ਨਿਹੰਗ ਸਿੰਘ ਬੋਲ ਰਹੇ ਸੀ ਕਿ ਜਿਹੜੇ ਬਿੱਲ ਆਏ ਨੇ, ਤਿੰਨ ਆਰਡੀਨੈਂਸ ਆ ਗਏ, ਜਿਹੜੇ ਪਾਸ ਹੋ ਕੇ ਬਿੱਲ ਬਣ ਗਏ, ਚੌਥਾ ਆਉਣ ਵਾਲਾ ਬਿਜਲੀ ਵਾਲਾ, ਇਹ ਕੋਈ ਅੱਜ ਦੀ ਸਕੀਮ ਨਹੀਂ ਹੈ। ਇਹ WTO ਦੇ ਸਮਝੌਤੇ ਹੋਏ ਹੋਏ ਨੇ ਮਨਮੋਹਨ ਸਿੰਘ ਵੇਲੇ ਦੇ, ਉਸ ਸਮੇਂ ਤੋਂ ਲੈ ਕੇ ਚੱਲਦੇ ਆ ਰਹੇ ਨੇ। ਪਰ ਦੁੱਖ ਇਸ ਗੱਲ ਦਾ ਹੈ ਕਿ ਜਿਹੜੇ ਲੋਕਾਂ ਨੂੰ ਅਸੀਂ ਤਾਕਤ ਦਿੱਤੀ, ਜਿਨ੍ਹਾਂ ਨੂੰ ਕੁਰਸੀਆਂ ਤੇ ਬਿਠਾਇਆ, ਅੱਜ ਅਮਰਿੰਦਰ ਸਿੰਘ ਜੋ ਮਰਜ਼ੀ ਰੋਣਾ ਰੋਈ ਜਾਵੇ, 6 ਮੀਟਿੰਗਾਂ ਹੋਈਆਂ, 6 ਮੁੱਖ ਮੰਤਰੀ, ਜਿਹਦੇ ਮਹਾਰਾਸ਼ਟਰ ਦਾ ਮੁੱਖ ਮੰਤਰੀ ਜਿਹਦਾ ਚੇਅਰਮੈਨ ਸੀ, ਅਮਰਿੰਦਰ ਸਿੰਘ ਮੈਂਬਰ ਸੀ, ਆਪ ਮੀਟਿੰਗ ਵਿੱਚ ਗਿਆ, ਪੰਜਾਬ ਦੇ ਲੋਕਾਂ ਨੂੰ ਭਿਣਕ ਨਹੀਂ ਪੈਣ ਦਿੱਤੀ। ਦੂਜੀ ਮੀਟਿੰਗ ਦੇ ਵਿੱਚ ਮਨਪ੍ਰੀਤ ਬਾਦਲ ਗਿਆ, ਭਿਣਕ ਨਹੀਂ ਪੈਣ ਦਿੱਤੀ। ਤੀਜੀ ਮੀਟਿੰਗ ਦੇ ਵਿੱਚ ਜਿਵੇਂ ਜੋਗਾ ਸਿੰਘ ਚੱਪੜ ਬੋਲ ਰਹੇ ਸੀ, ਆਪਣਾ ਗੁਆਂਢੀ IAS Kahn Singh Pannu ਗਿਆ, ਜੋ ਸਕੱਤਰ ਸੀ, ਉਹਨੇ ਕੱਲੀ ਕੱਲੀ ਗੱਲ ਆ ਕੇ ਦੱਸੀ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਜੇ ਕਰ ਸਕਦੇ ਹੋ ਕੁਛ ਕਰ ਲਓ। ਭਿਣਕ ਨਹੀਂ ਕੱਢੀ ਮਾਂ ਦੇ ਪੁੱਤਾਂ ਨੇ। ਔਰ ਦੂਜੇ ਪਾਸੇ ਜੇ ਦੂਜੇ ਭੇਜੇ ਦੇ ਸਾਡੇ ਆਹ ਲਾਣਾ ਭੇਜਿਆ ਸੀ, ਦੋਵੇਂ ਮਾਲਕ ਤੀਵੀਂ ਚਲੇ ਗਏ, ਕਹਿੰਦੇ ਵਿਪ ਜਾਰੀ ਕਰਤਾ ਵੀ ਲੋਕ ਸਭਾ ਵੋਟ ਪਾਉਣੀ ਹੈ ਹੱਕ 'ਚ। ਲੈ ਇਹਨੂੰ ਪੁੱਛੇ, ਜਾਂ ਸੁਖਬੀਰ ਨਹੀਂ ਮੰਨਦਾ ਹਰਸਿਮਰਤ ਕੌਰ ਬਾਦਲ ਦੀ, ਜਾਂ ਹਰਸਿਮਰਤ ਬਾਦਲ ਦੀ ਦੋਹੇ ਦਾ ਮੈਂਬਰ ਨੇ, ਵਿਪ ਕੀ ਆਵਾਜ਼ ਜਾਰੀ ਕੀਤਾ? ਮਾਲਕ ਤੀਵੀਂ ਨੇ ਦੋਹੇ ਇਕੱਠੇ ਰਹਿੰਦੇ ਨੇ, ਕਹਿੰਦੇ ਵਿਪ ਜਾਰੀ ਕਰਤਾ। ਫਿਰ ਦੇਖੋ ਕਿੱਡਾ ਮੂਰਖ ਬਣਾਉਂਦੇ ਨੇ, ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਪੰਜਾਬ ਦੇ ਲੋਕ ਸ਼ਾਇਦ ਮੂਰਖੇ ਹੋ ਗਏ। ਕਹਿੰਦੇ ਬੀਬਾ ਹਰਸਿਮਰਤ ਕੌਰ ਬਾਦਲ ਨੇ 5 ਜੂਨ ਨੂੰ ਜੇ ਆਰਡੀਨੈਂਸ ਗਿਆ, ਆਪਣੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਹਿੰਦੇ ਪੜ੍ਹੇ ਹੀ ਹੈ ਨਹੀਂ, ਬੀਬੀ ਬਿਸਕੁਟ ਖਾਂਦੀ ਰਹੀ ਤੇ ਬਾਹਰ ਆ ਕੇ ਰੌਲਾ ਪਾਤਾ। ਇਸ ਤਰ੍ਹਾਂ ਹੀ ਇੱਥੇ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਤਾ, ਨਾਲ ਚਲੇ ਗਏ, ਗਵਰਨਰ ਨੂੰ ਮਿਲੇ, ਤੀਏ ਦਿਨ ਕਹਿੰਦੇ ਅਸੀਂ ਪੜ੍ਹੇ ਹੀ ਹੈ ਨਹੀਂ, ਫਿਰ ਵਿਰੋਧ ਕਰਤਾ। ਆ ਦਿੱਲੀ ਗਏ, ਨਾਲ ਗਈ ਹੈ ਨਹੀਂ। ਤੇ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਤੁਹਾਡਾ ਮੂਰਖ ਬਣਾਇਆ ਜਾ ਰਿਹਾ ਹੈ। ਕਿਰਪਾ ਕਰੋ ਕਿ ਜਿੱਥੇ ਯੂਥ ਇਕੱਠਾ ਹੋ ਜਾਵੇ। ਆ ਬਿਹਾਰ ਦੀਆਂ ਚੋਣਾਂ ਹੋਈਆਂ ਨੇ, ਪਰਸੋਂ ਨੂੰ ਰਿਜ਼ਲਟ ਆਉਣਾ ਹੈ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਸ ਤਰ੍ਹਾਂ ਮੁੰਡਾ ਨੌਜਵਾਨ ਉੱਠਿਆ, 80% ਵੋਟ ਉਹਨੂੰ ਪੈ ਰਹੀ ਹੈ ਔਰ ਮੁੱਖ ਮੰਤਰੀ ਨਤੀਸ਼ ਕੁਮਾਰ ਨੂੰ ਹਰਾ ਕੇ ਜਿਵੇਂ ਉਹ ਯੂਥ ਨੇ ਇੱਕ ਪਾਸਾ ਕੀਤਾ, ਇੱਥੇ ਤੁਸੀਂ ਯੂਥ ਇਕੱਠਾ ਹੋਏ ਹੋ, ਪੰਜਾਬ ਦਾ ਯੂਥ ਉੱਠਿਆ, ਤਬਦੀਲੀ ਲਿਆਏਗਾ ਯੂਥ। ਸੋ ਇਹਨਾਂ ਗੱਲਾਂ ਨਾਲ ਮੈਂ ਬੇਨਤੀ ਕਰਾਂਗਾ ਕਿ ਸਾਰੇ ਇਕੱਠੇ ਹੋ ਕੇ ਆਪਸੀ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਚੱਲੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।